ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਲਫ਼ਜ਼ ਅਕਸਰ ਸਟੇਜਾਂ ਤੇ ਬੁਲਾਰਿਆਂ ਦੇ ਕੋਲੋਂ ਸੁਣਨ ਵਾਸਤੇ ਮਿਲਦਾ ਹੈ, ਵੇਖੋ ਜੀ ਬਾਣੀ ਪੜ੍ਹੋ, ਆਪਣਾ ਅੱਗਾ ਸਵਾਰ ਲਓ। ਤੇ ਖਾਸ ਕਰਕੇ ਪਖੰਡੀ ਸਾਧਾਂ ਕੋਲੋਂ ਇਹ ਬੋਲ ਵਾਰ-ਵਾਰ ਸੁਣਨ ਵਾਸਤੇ ਮਿਲਦਾ ਹੈ ਜੀ, ਆਪਣਾ ਅੱਗਾ ਸਵਾਰੋ, ਬਾਣੀ ਪੜ੍ਹੋ, ਚੰਗਾ ਕਰਮ ਕਰ ਲਓ, ਅੱਗਾ ਸਵਾਰੋ। ਐਸ ਜਨਮ ਦੀ, ਐਸ ਜ਼ਿੰਦਗੀ ਦੀ ਗੱਲ ਘੱਟ ਕਰਦੇ ਨੇ ਵੀ ਧੋਖਾ ਛੱਡ ਦਿਓ, ਬੇਈਮਾਨੀ ਛੱਡ ਦਿਓ, ਹੇਰਾਫੇਰੀ ਛੱਡ ਦਿਓ, ਠੱਗੀ ਠੋਰੀ ਛੱਡ ਦਿਓ। ਇੱਥੋਂ ਦੀ ਗੱਲ ਨਹੀਂ ਕਰਨੀ, ਬਸ ਅੱਗਾ ਸਵਾਰੋ, ਅੱਗੇ ਆ ਹੋਣਾ ਹੈ, ਅੱਗਾ ਇੱਦਾਂ ਨਰਕ, ਅੱਗੇ ਇੱਦਾਂ ਸਵਰਗ। ਨਾ ਕੋਈ ਨਰਕ ਹੈ, ਨਾ ਕੋਈ ਸਵਰਗ ਹੈ। ਉਹ ਮੈਂ ਕਿਸੇ ਵਕਤ ਵਿਸ਼ਾ ਤੁਹਾਡੇ ਸਾਹਮਣੇ ਫੇਰ ਲਿਆਵਾਂਗਾ। ਅੱਜ ਕੇਵਲ ਇੰਨੀ ਗੱਲ ਕਰਦਾ ਵੀ ਅੱਗਾ ਸਵਾਰਨ ਦਾ ਮਤਲਬ ਕੀ ਹੁੰਦਾ ਹੈ, ਜਿਹਨੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਕ ਬਾਣੀ ਵਿੱਚ ਇੱਕ ਪੰਕਤੀ ਦੇ ਰਾਹੀਂ ਸਮਝਾਇਆ ਵੀ ਅੱਗੋਂ ਦੇ ਜੇ ਚੇਤੀਏ ਤਾਂ ਕਾਇਤ ਮਿਲੇ ਸਜਾਏ। ਵੀ ਜੇ ਤੂੰ ਲੰਮੀ, ਜਿਹਨੂੰ ਪਾਤਸ਼ਾਹ ਕਹਿੰਦੇ ਦੇ ਲੰਮੀ ਨਜ਼ਰ ਨਿਹਾਲੀਏ, ਵੀ ਲੰਮੀ ਸੋਚ ਸੋਚ ਕੇ ਵੇਖ, ਲੰਮੀ ਨਜ਼ਰ ਕਰਕੇ ਵੇਖ। ਹੁਣ ਲੰਮੀ ਨਜ਼ਰ ਦਾ ਮਤਲਬ ਕੀ ਹੁੰਦਾ? ਇੱਕ ਭਾਵ ਅਰਥ ਹੈ ਨਾ। ਲੰਮੀ ਨਜ਼ਰ, ਜੇ ਮੇਰੀ ਨਜ਼ਰ ਇੱਕ ਮੀਲ ਤੱਕ ਜਾਂਦੀ ਹੈ, ਐਸਾ ਤੇ ਹੈ ਨਹੀਂ ਕਿ ਗੁਰੂ ਜੀ ਕਹਿ ਰਹੇ ਨੇ ਵੀ ਲੰਮੀ ਕਰ ਤੇ ਮੈਨੂੰ ਪੰਜ ਮੀਲ ਤੱਕ ਵੇਖ ਲਾਂਗਾ, ਜਾਂ ਮੈਂ ਇਹਨੂੰ ਪੰਜਾਹ ਮੀਲ ਤੱਕ ਵੇਖ ਲਾਂਗਾ, ਜਾਂ ਸੌ ਮੀਲ ਤੱਕ ਵੇਖ ਲਾਂਗਾ। ਲੰਮੀ ਨਜ਼ਰ ਦਾ ਮਤਲਬ ਹੁੰਦਾ ਹੈ ਲੰਮੀ ਸੋਚ ਕਰਕੇ ਸੋਚ, ਲੰਮਾ ਸੋਚ ਵੀ ਤੇਰਾ ਫਿਊਚਰ, ਤੇਰਾ ਭਵਿੱਖ ਕਿੱਦਾਂ ਦਾ ਆ ਰਿਹਾ। ਇਹਨੂੰ ਕਹਿੰਦੇ ਨੇ ਦੇ ਲੰਮੀ ਨਜ਼ਰ ਨਿਹਾਲੀਏ। ਇਹਨੂੰ ਕਹਿੰਦੇ ਨੇ ਅੱਗੋਂ ਦੇ ਜੇ ਚੇਤੀਏ ਤਾਂ ਕਾਇਤ ਮਿਲੇ ਸਚਾਏ। ਜੇ ਅੱਗੇ ਦਾ ਚੇਤਾ ਰਵੇ ਵੀ ਅੱਗੇ ਆਉਣ ਵਾਲਾ ਸਮਾਂ ਕਿੱਦਾਂ ਦਾ ਹੋਣਾ ਹੈ, ਤੇ ਫਿਰ ਤੈਨੂੰ ਸਜ਼ਾ ਨਹੀਂ ਮਿਲੇਗੀ, ਮਤਲਬ ਦੁਖੀ ਨਹੀਂ ਹੋਏਗਾ, ਕਲਪੇਗਾ ਨਹੀਂ, ਜੇ ਤੂੰ ਲੰਮੀ ਸੋਚ ਸੋਚੇਗਾ। ਇਹਨੂੰ ਮੈਂ ਕਹਿਣ ਦਾ ਯਤਨ ਕਰਦਾ। ਆਪਣੇ ਘਰਾਂ ਦੇ ਅੰਦਰ ਬਾਲ ਬੱਚੇ ਹੁੰਦੇ ਨੇ, ਆਪਾਂ ਬੱਚਿਆਂ ਨੂੰ ਝਿੜਕਦੇ ਹੋਏ ਜਾਂ ਪਿਆਰ ਦੇ ਨਾਲ ਇਹ ਗੱਲ ਕਹਿੰਦੇ ਆ ਨਾ ਕਿ ਬੇਟਾ ਪੜ੍ਹ, ਤੇਰਾ ਅੱਗਾ ਸਵਰ ਜਾਏਗਾ। ਹੁਣ ਮੈਨੂੰ ਦੱਸਿਓ ਵੀ ਉਹ ਜਿਹੜਾ ਅੱਗਾ ਸਵਰ ਜਾਏਗਾ, ਆਪਾਂ ਉਹਦੇ ਅਗਲੇ ਜਨਮ ਦੀ ਗੱਲ ਕਰ ਰਹੇ ਹਾਂ ਜਾਂ ਆਉਣ ਵਾਲੇ ਦੋ, ਚਾਰ, ਪੰਜ, ਦਸ ਸਾਲਾਂ ਤੋਂ ਬਾਅਦ ਦੇ ਸਮੇਂ ਦੀ ਗੱਲ ਕਰ ਰਹੇ ਹਾਂ? ਜੇ ਬੱਚਾ ਅੱਜ ਤੁਹਾਡਾ ਪੰਜ, ਸੱਤ, ਦਸ ਸਾਲ ਦੀ ਉਮਰ ਦੇ ਅੰਦਰ ਹੈ, it means ਤੁਸੀਂ ਉਹਦੀ ਜਵਾਨੀ ਦੀ ਗੱਲ ਕਰ ਰਹੇ ਹੋ, ਤੇਰਾ ਅੱਗਾ ਸਵਰ ਜਾਏਗਾ। ਰਹਿੰਦੀ ਉਮਰ ਦੀ ਗੱਲ ਕਰ ਰਹੇ ਹਾਂ, ਕੋਈ ਚੰਗੀ ਨੌਕਰੀ ਮਿਲ ਜਾਏਗੀ, ਪੜ੍ਹ ਲਿਖ ਜਾਏਗਾ, ਚੰਗਾ ਬਿਜ਼ਨਸ ਕਰ ਲਏਗਾ, ਅੱਗਾ ਸਵਾਰ ਲਏਗਾ, ਸੌਖੀ ਰੋਟੀ ਖਾ ਲਏਗਾ, ਪਰਿਵਾਰ ਪਾਲ ਲਏਗਾ, ਬੱਚੇ ਪਾਲ ਲਏਗਾ। ਇਹਦਾ ਮਤਲਬ ਇਹ ਅੱਗਾ ਸਵਾਰਨਾ। ਦੂਜੀ ਗੱਲ, ਜੋ ਪੜ੍ਹਿਆ ਜਾਂਦਾ ਹੈ ਉਹਦਾ ਲਾਭ ਬੱਚੇ ਨੂੰ ਇਹ ਨਹੀਂ ਵੀ ਅੱਜ ਹੀ ਉਹਨੇ ਕੁਛ ਪੜ੍ਹਿਆ ਹੈ, ਦੋ ਜ਼ਰਬੇ ਦੋ ਤੇ ਲਾਭ ਅੱਜ ਹੀ ਮਿਲ ਗਿਆ। ਪੜ੍ਹਿਆ ਅੱਜ ਹੈ, ਇਹ ਦੋ ਜ਼ਰਬੇ ਦੋ ਇਹ ਕੰਮ ਉਦੋਂ ਆਉਣਾ ਹੈ ਜਦੋਂ ਕੋਈ ਬਿਜ਼ਨਸ ਕਰੇਗਾ ਜਾਂ ਲੇਖਾ ਜੋਖਾ ਕਰੇਗਾ ਜਾਂ ਅੱਗੇ ਆਪਣੀ ਜ਼ਿੰਦਗੀ ਦੇ ਅੰਦਰ ਚੱਲੇਗਾ। ਪੜ੍ਹਿਆ ਅੱਜ ਹੈ, ਜੋ ਪੜ੍ਹਿਆ ਹੈ ਉਹਦਾ ਨਾਲੋਂ ਨਾਲ ਨਹੀਂ, ਥੋੜ੍ਹਾ ਜਿਹਾ ਸਮਾਂ ਪਾ ਕੇ ਉਹਦਾ ਲਾਭ ਮਿਲਦਾ ਹੈ, ਪਰ ਅਗਲੇ ਜਨਮ ਦਾ ਨਹੀਂ, ਹੁਣੇ ਇਸੇ ਜਨਮ ਤੇ ਇਸੇ ਜ਼ਿੰਦਗੀ ਦੀ ਗੱਲ ਹੈ। ਕਈ ਵਾਰੀ ਆਮ ਵਰਕਰਾਂ ਨੂੰ ਆਪਣੀ ਫੈਕਟਰੀ ਦੇ ਅੰਦਰ ਕੰਮ ਕਰਦੇ ਨੇ ਜਾਂ ਆਪਣੇ ਬੱਚਿਆਂ ਨੂੰ ਇਹ ਗੱਲ ਕਹੀਦੀ ਹੈ, ਜਿਹੜਾ ਪੜ੍ਹਾਈ ਨਾ ਕਰ ਰਿਹਾ ਹੋਵੇ, ਜਿਹੜਾ ਕਾਰੋਬਾਰੀ ਹੋਵੇ, ਬੇਟਾ ਮਿਹਨਤ ਕਰ, ਦੋ ਸਾਲ, ਪੰਜ ਸਾਲ, ਦਸ ਸਾਲ ਲੱਕ ਤੋੜ ਕੇ ਮਿਹਨਤ ਕਰ। ਠੇਠ ਪੰਜਾਬੀ ਦੇ ਲਫ਼ਜ਼ ਵਰਤਨੇ ਆ। ਕਮਰ ਬੰਨ੍ਹ ਕੇ ਮਿਹਨਤ ਕਰ, ਲਗਨ ਦੇ ਨਾਲ ਮਿਹਨਤ ਕਰ, ਦਿਨ ਰਾਤ ਮਿਹਨਤ ਕਰ, ਤੇਰਾ ਅੱਗਾ ਸੰਵਰ ਜਾਏਗਾ। ਤੈਨੂੰ ਅੱਗੋਂ ਇੰਨੀ ਜ਼ਿਆਦਾ ਮਿਹਨਤ ਨਹੀਂ ਕਰਨੀ ਪਏਗੀ। ਅੱਗੋਂ ਕਦੋਂ ਬਈ? ਅਗਲੇ ਜਨਮ ਵਿੱਚ ਨਹੀਂ। ਇੱਕ ਵਾਰੀ ਤੂੰ ਸਿਰ ਬੰਨ੍ਹ ਕੇ, ਲੱਕ ਬੰਨ੍ਹ ਕੇ ਮਿਹਨਤ ਕਰ ਪੰਜ ਦਸ ਸਾਲ, ਤੂੰ ਸਟੈਂਡ ਹੋ ਜਾਏਗਾ। ਉਸ ਤੋਂ ਬਾਅਦ ਤੇਰਾ ਕੰਮ ਚੱਲਣਾ ਸਮੂਥ ਹੋ ਜਾਏਗਾ, ਆਰਾਮ ਦੇ ਨਾਲ ਘੱਟ ਵੀ ਕਰੇਗਾ ਤੇ ਕੰਮ ਚੱਲੀ ਜਾਏਗਾ, ਅੱਗਾ ਸੰਵਰ ਜਾਏਗਾ, ਅੱਗਾ ਸੰਭਲ ਜਾਏਗਾ। ਇਹਦਾ ਮਤਲਬ ਇਹ ਹੁੰਦਾ ਹੈ। ਅੱਛਾ, ਜੇ ਕਿਸੇ ਘਰ ਦੇ ਅੰਦਰ ਹਸਬੈਂਡ ਵਾਈਫ ਲੜਦੇ ਹੋਣ, ਮੀਆਂ ਬੀਬੀ ਲੜਦੇ ਹੋਣ, ਉਹਨਾਂ ਨੂੰ ਸਮਝਾਉਣ ਵਾਸਤੇ ਕੋਈ ਉਹਨਾਂ ਦਾ ਰਿਸ਼ਤੇਦਾਰ, ਕੋਈ ਗਵਾਂਢੀ, ਕੋਈ ਸੱਜਣ ਮਿੱਤਰ ਵਿਚਕਾਰ ਆਣ ਕੇ ਖਲੋ ਜਾਂਦਾ ਹੈ ਤੇ ਉਹ ਦੋਵੇਂ ਗੱਲ ਕਹਿੰਦੇ ਨੇ ਵੀ ਅਸੀਂ ਤਲਾਕ ਲੈਣਾ ਹੈ, ਦੋਵੇਂ ਕਹਿੰਦੇ ਨੇ। ਤੇ ਜਿਹੜਾ ਵਿਚਕਾਰਲਾ ਬੰਦਾ ਉਹ ਕੀ ਕਹੇਗਾ? ਉਹ ਕਹੇਗਾ ਤਲਾਕ ਨਾ ਲਓ, ਬਹਿ ਕੇ ਸਮਝੌਤਾ ਕਰੋ, ਤੁਹਾਡਾ ਅੱਗਾ ਦੁਖਦਾਈ ਹੋਵੇਗਾ, ਤੁਸੀਂ ਅੱਗੇ ਜਾ ਕੇ ਰੋਵੋਗੇ। ਅੱਗੇ ਜਾ ਕੇ ਕਿੱਥੇ? ਮਤਲਬ ਤਲਾਕ ਲੈਣ ਤੋਂ ਬਾਅਦ ਵਾਲਾ ਸਮਾਂ ਉਹ ਵਿਚਕਾਰਲੇ ਬੰਦੇ ਵੱਲੋਂ ਚੇਤਾ ਕਰਾਇਆ ਜਾ ਰਿਹਾ ਵੀ ਅੱਗੇ ਰੋਵੋਗੇ, ਤੇਰਾ ਇਹਦੇ ਬਗੈਰ ਨਹੀਂ ਸਰਨਾ, ਇਹਦਾ ਤੇਰੇ ਬਗੈਰ ਨਹੀਂ ਸਰਨਾ, ਤੁਹਾਡੇ ਬੱਚਿਆਂ ਤੇ ਬੈਡ ਅਸਰ ਪਏਗਾ। ਇਸ ਕਰਕੇ ਇਸ ਮਸਲੇ ਨੂੰ ਬਹਿ ਕੇ ਅੱਜ ਨਜਿੱਠ ਲਓ ਤਾਂ ਕਿ ਅੱਗੋਂ ਤੁਹਾਨੂੰ ਰੋਣਾ ਤੇ ਪਛਤਾਉਣਾ ਨਾ ਪਵੇ। ਅੱਗੇ ਦਾ ਮਤਲਬ ਆ ਹੁੰਦਾ ਹੈ। ਅੱਛਾ, ਸਾਡੇ ਘਰਾਂ ਦੇ ਅੰਦਰ ਧੀਆਂ ਦਾ ਜਨਮ ਹੁੰਦਾ ਹੈ, ਬੱਚੀਆਂ ਦਾ ਜਨਮ ਹੁੰਦਾ ਹੈ। ਆਪਾਂ ਕੀ ਕਹਿੰਦੇ ਆਪਣੀਆਂ ਲੜਕੀਆਂ ਨੂੰ, ਆਪਣੀਆਂ ਧੀਆਂ ਨੂੰ? ਬੇਟਾ ਚੌਂਕਾ ਤੇ ਚੁੱਲ੍ਹਾ ਸਿੱਖ, ਅੱਗੇ ਜਾ ਕੇ ਸੌਖੀ ਰਹੇਂਗੀ। ਅੱਗੇ ਕਿੱਥੇ? ਮਤਲਬ ਸਹੁਰੇ ਘਰ ਦੇ ਅੰਦਰ। ਅੱਗੇ ਦਾ ਮਤਲਬ ਇਹ ਨਹੀਂ ਵੀ ਅਗਲੇ ਜਨਮ ਦੇ ਅੰਦਰ। ਚਲੋ ਗੱਲ ਤੇ ਪਾਸੇ ਦੀ ਹੈ, ਉਹ ਮੈਂ ਵਿਸ਼ਾ ਇੱਕ ਵੱਖਰੇ ਤੌਰ ਤੇ ਰੱਖਣਾ ਚਾਹਾਂਗਾ ਤੇ ਰੱਖਾਂਗਾ। ਮੈਂ ਕਹਿੰਦਾ ਵੀ ਸਾਡੇ ਘਰ ਦੀ ਜਨਮ ਲੈਣ ਵਾਲੀ ਧੀ ਬੱਚੀ, ਉਹ ਭਾਵੇਂ ਪੜ੍ਹ ਲਿਖ ਕੇ ਬਣ ਜਾਏ ਵਕੀਲ, ਭਾਵੇਂ ਬਣ ਜਾਏ ਜੱਜ, ਭਾਵੇਂ ਬਣ ਜਾਏ ਕਲੈਕਟਰ, ਕੁਛ ਬਣ ਜਾਏ, ਉਸ ਬੱਚੀ ਨੂੰ ਰਸੋਈ ਦਾ ਕੰਮ ਜ਼ਰੂਰ ਆਉਣਾ ਚਾਹੀਦਾ। ਉਹ ਸ਼ੌਂਕ ਦੇ ਨਾਲ ਆਪਣੇ ਧੀਆਂ ਪੁੱਤਾਂ ਨੂੰ ਅੱਗੇ ਖਵਾ ਸਕੇ, ਆਪਣੇ ਪਤੀ ਨੂੰ ਖਵਾ ਸਕੇ, ਰਲ ਮਿਲ ਕੇ ਸਾਰੇ ਕਰ ਲੈਣ। ਖੈਰ, ਉਹ ਇੱਕ ਵਿਸ਼ਾ ਵੱਖਰਾ, ਗੱਲ ਵਿਚਕਾਰ ਆ ਗਈ। ਆਪਾਂ ਆਪਣੀਆਂ ਧੀਆਂ ਨੂੰ ਕਹਿੰਦੇ ਬੇਟਾ ਚੌਂਕੇ ਚੁੱਲ੍ਹੇ ਦਾ, ਰਸੋਈ ਦਾ ਕੰਮ ਸਿੱਖ, ਅੱਗੇ ਜਾ ਕੇ ਸੌਖੀ ਰਹੇਂਗੀ। ਅੱਗੇ ਕਿੱਥੇ? ਅਗਲੇ ਜਨਮ ਦੇ ਅੰਦਰ ਨਹੀਂ, ਐਸੇ ਜਨਮ ਦੇ ਅੰਦਰ। ਅੱਜ ਤੂੰ ਕੁਆਰੀ ਹੈ, ਅੱਜ ਆਪਣੇ ਪੇਕਿਆਂ ਦੇ ਘਰ ਅੰਦਰ ਹੈ, ਮਾਂ ਬਾਪ ਦੇ ਕੋਲ ਹੈ। ਕੱਲ੍ਹ ਨੂੰ ਜਦੋਂ ਸਹੁਰੇ ਘਰ ਜਾਏਂਗੀ ਨਾ, ਤੇ ਤੇਰੀ ਸੱਸ ਜਾਂ ਨਣਦ ਜਾਂ ਸਹੁਰਾ ਜਾਂ ਕੋਈ ਹੋਰ ਆਵਾਜ਼ ਦੇਗਾ, ਬੇਟਾ ਚਾਹ ਦਾ ਕੱਪ ਬਣਾ ਕੇ ਲਿਆ, ਪਰ ਜੇ ਤੈਨੂੰ ਬਣਾਉਣੀ ਨਾ ਆਉਂਦੀ ਹੋਈ ਹੋਏਗੀ ਤੇ ਬੇਇੱਜ਼ਤ ਹੋਏਗੀ, ਸੌਖੀ ਰਹੇਂਗੀ ਅੱਗੇ ਜਾ ਕੇ। ਬਣਾਉਣ ਦੀ ਜਾਂਚ ਅੱਜ ਸਿੱਖ।
ਆਮ ਦਿਹਾਤ ਦੇ ਅੰਦਰ ਜਿਹੜੇ ਬਹੁਤ ਛੋਟੇ ਪਰਿਵਾਰ ਨੇ ਇਕਨੋਮਿਕਲੀ, ਕੱਦ ਜਿਨ੍ਹਾਂ ਦਾ ਛੋਟਾ ਹੈ, ਆਪਾਂ ਕਹਿੰਦੇ ਕੁੜੀਆਂ ਨੂੰ, ਧੀਆਂ ਨੂੰ ਕਢਾਈ ਦਾ, ਸਿਲਾਈ ਦਾ ਕੰਮ ਸਿਖਾਓ, ਅੱਗੇ ਜਾ ਕੇ ਸੌਖੀਆਂ ਰਹਿਣਗੀਆਂ। ਚਲੋ ਆਪਣਾ ਕੰਮ ਕਰ ਲੈਣਗੀਆਂ, ਰੋਟੀ ਖਾ ਲੈਣਗੀਆਂ, ਆਪਣਾ ਕੱਪੜਾ ਲੀੜਾ ਆਪੇ ਸੀ ਲੈਣਗੀਆਂ। ਇਸ ਤੋਂ ਬਾਅਦ ਅੱਜ ਦੀ ਕੀਤੀ ਮਿਹਨਤ, ਅੱਜ ਦੇ ਚੱਲੇ ਹੋਏ ਕਦਮ ਤੁਹਾਨੂੰ ਇੱਕ ਦਿਨ ਮੰਜ਼ਿਲ ਤੱਕ ਲੈ ਜਾਣਗੇ। ਅਗਰ ਅੱਜ ਨਹੀਂ ਤੁਰੋਗੇ ਤੇ ਮੰਜ਼ਿਲ ਨੇੜੇ ਆਏਗੀ ਕਿਵੇਂ? ਅਗਰ ਮਿਹਨਤ ਨਹੀਂ ਕਰੋਗੇ ਤੇ ਸਕਸੈਸ ਹੋਵੋਗੇ ਕਿਵੇਂ? ਪਏ ਰਹੋ ਮੰਜੇ ਦੇ ਉੱਤੇ, ਬੈੱਡ ਦੇ ਉੱਤੇ ਢੇਰੀ ਢਾਹ ਕੇ, ਕਾਮਯਾਬੀ ਮਿਲਣ ਵਾਸਤੇ ਕੋਲ ਨਹੀਂ ਆਏਗੀ। ਕਾਮਯਾਬੀ ਇੱਕ ਐਸੀ ਚੀਜ਼ ਹੈ ਜਿਹਦੇ ਕੋਲ ਜਾਣਾ ਪੈਂਦਾ ਹੈ, ਖੁਦ ਚੱਲ ਕੇ ਜਾਣਾ ਪੈਂਦਾ ਹੈ। ਖੈਰ, ਅੱਗਾ ਸਵਾਰਨਾ ਮਤਲਬ ਰਹਿੰਦਾ ਜੀਵਨ ਪੰਧ ਸਵਾਰਨਾ, ਰਹਿੰਦਾ ਜੀਵਨ ਦਾ ਪਾਰਟ ਸਵਾਰਨਾ, ਨਾ ਕਿ ਕਿਸੇ ਹੋਰ ਜਨਮ ਜਾਂ ਜੂਨ ਦੀ ਗੱਲ ਹੈ। ਤੁਸੀਂ ਆਹੀ ਜੀਵਨ ਸਵਾਰ ਲਓ, ਇੰਨਾ ਹੀ ਬੜਾ ਹੈ। ਤੁਸੀਂ ਕਿੱਥੇ ਅਗਲਿਆਂ ਜਨਮਾਂ ਦਾ ਬੋਝ ਸਿਰ ਤੇ ਚੁੱਕੀ ਫਿਰਦੇ ਹੋ। ਆਹੀ ਜਨਮ ਸਵਾਰ ਲਓ, ਇਹਦੇ ਵਿੱਚ ਹੀ ਰਹਿਣ ਦਾ ਚੱਜ ਸਿੱਖ ਲਓ। ਗੁਰਮਿਲ ਚੱਜ ਆਚਾਰ ਸਿੱਖ, ਤੁਧ ਕਦੇ ਨਾ ਲੱਗੇ ਦੁੱਖ। ਐਸੇ ਜਨਮ ਦੇ ਅੰਦਰ, ਜ਼ਿੰਦਗੀ ਦੇ ਅੰਦਰ ਰਹਿਣ ਦੀ, ਕਿਵੇਂ ਰਹਿਣਾ ਹੈ ਸਮਾਜ ਦੇ ਅੰਦਰ, ਪਰਿਵਾਰ ਦੇ ਅੰਦਰ, ਕਾਰੋਬਾਰ ਦੇ ਅੰਦਰ, ਆਪਣੇ ਆਫਿਸ ਦੇ ਅੰਦਰ, ਕੰਪਨੀ ਦੇ ਅੰਦਰ ਰਹਿਣ ਦੀ ਜਾਚ ਸਿੱਖ ਲਓ, ਮਿਲਣ ਵਰਤਣ ਦੀ ਜਾਚ ਸਿੱਖ ਲਓ, ਤੌਰ ਤਰੀਕੇ ਦੀ ਜਾਚ ਸਿੱਖ ਲਓ, ਕੋਈ ਸਲੀਕਾ ਅਪਣਾ ਲਓ, ਇੰਨਾ ਹੀ ਬੜਾ ਹੈ। ਕਿੱਥੇ ਬੋਝ ਚੱਕੀ ਫਿਰਦੇ ਹੋ ਅਗਲੇ ਜਨਮ ਦਾ? ਪਾਠ ਹੁਣ ਕਰਨਾ ਹੈ ਤੇ ਲਾਭ ਮਿਲੇਗਾ ਜੀ, ਅਗਲੇ ਜਨਮ ਜਾ ਕੇ ਲਾਭ ਮਿਲੇਗਾ। ਕੋਈ ਅਗਲੇ ਉਗਲੇ ਜਨਮ ਨਹੀਂ, ਇੱਥੇ ਹੀ ਮਿਲਣਾ ਜੋ ਮਿਲਣਾ ਹੈ। ਇਹ ਪਖੰਡ ਤੇ ਭਰਮ ਜਾਲ ਦੀਆਂ ਗੱਲਾਂ ਨੇ ਜੋ ਪਖੰਡੀਆਂ ਨੇ ਤੁਹਾਡੇ ਸਿਰ ਦੇ ਉੱਤੇ ਵਜ਼ਨ ਬਣਾ ਕੇ ਪੰਡ ਬਣ ਕੇ ਰੱਖ ਦਿੱਤੀਆਂ। ਇਸ ਪਖੰਡ ਨੂੰ ਛੱਡੋ, ਸਮਾਜ ਸੁਥਰਾ ਬਣਾਓ, ਘਰ ਸੁਥਰਾ ਬਣਾਓ। ਪਰ ਕਿਵੇਂ ਬਣੇਗਾ? ਤੁਹਾਡੇ ਬਿਹੇਵੀਅਰ ਦੇ ਨਾਲ, ਤੁਹਾਡੇ ਵਿਹਾਰ, ਕਿਰਦਾਰ, ਪਿਆਰ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ।